ਕੀ ਆ ਕੋਨੇ ਵਾਲੇ ਤੋਂ ਤੇ ਜਿਹੜੇ ਲੋਕ ਫਸੇ ਨਹੀਂ ਉਹਨਾਂ ਲਈ ਕੋਈ ਸਹਾਇਤਾ ਹੀ ਕੋਈ ਸਹਾਇਤਾ ਨਹੀਂ ਆਈ ਜੀ ਪਾਣੀ ਟੈਂਕੀਆਂ ਚ ਮੁੱਕ ਗਿਆ ਵਾ ਕੋਈ ਰਾਸ਼ਨ ਹੈ ਨਹੀਂਗਾ ਬੱਚਿਆਂ ਵਾਸਤੇ ਦੁੱਧ ਜਿਹੜਾ ਵਾ ਉਹ ਵੀ ਹੈ ਨਹੀਂ ਜੇ ਤੇ ਅਸੀਂ ਪ੍ਰਸ਼ਾਸਨ ਕਾ ਲਈ ਅਪੀਲ ਕਰਦੇ ਆ ਸਾਰਾ ਬੇੜਾ ਬਹਾਫਾ ਹੋਤੀ ਨਹੀਂ ਨਹੀਂ ਸਰ ਬੇੜੀ ਕਿਸ਼ਤੀਆਂ ਲੰਗੀਆਂ ਨੇ ਅੱਗੇ ਦੋ ਕੋਈ ਇੱਕ ਦੋ ਬੰਦੇ ਠੀਕ ਨਹੀਂ ਸੀ ਉਹਨਾਂ ਨੂੰ ਵਾਪਸ ਖੜਿਆ ਵਾ ਜਿਹੜੇ ਠੀਕ ਨਹੀਂ ਸੀ ਕਿਸ਼ਤੀਆਂ ਆਉਂਦੀ ਹੈ ਜਾਂਦੀ ਹੈ ਰਾਸ਼ਨ ਪਾਣੀ ਨਹੀਂ ਰਾਸ਼ਨ ਪਾਣੀ ਨਹੀਂ ਆਇਆ ਤੇ ਕਹਨ ਨੂੰ ਪ੍ਰਸ਼ਾਸਨਕਾਰੀ ਜੀ ਇਹੋ ਹੀ ਬੇਨਤੀ ਆ ਜੀ ਇੱਥੇ ਰਾਸ਼ਨ ਪਾਣੀ ਪਹੁੰਚਾਇਆ ਜਾਵੇ ਤੇ ਕਿਤੋਂ ਕੋਈ ਛੋਟੀ ਮੋਟੀ ਸਾਨੂੰ ਬੇੜੀ ਕਿਸ਼ਤੀ ਦਿੱਤੀ ਜਾਵੇ ਜਿਹੜੀ ਇੱਥੋਂ ਅਸੀਂ ਜਿਹੜੇ ਇੱਥੇ ਫਸੇ ਆ ਇੱਥੋਂ ਆਨੂੰ ਪਿੰਡ ਤੱਕ ਜਾਈਏ ਤੇ ਵਾਪਸ ਆਈਏ ਜਾਂ ਸਾਡੇ ਮਾਲ ਡੰਗਰ ਇੱਥੇ ਆ ਨਾ ਸਾਡੇ ਮਾਲ ਡੰਗਰਾਂ ਵਾਸਤੇ ਤੂੜੀ ਆ ਜੀ ਨਾ ਕੋਈ ਗੱਲ ਨਾ ਬਾਅਦ ਭੁੱਖੇ ਡੰਗਰ ਮਰਨ ਦੇ ਨੇ ਤੇ ਇੱਥੇ ਇੱਕ ਛੱਡ ਹੀ ਕਾ ਦੱਸਦੇ ਉਹ ਉਹ ਸਰਦਾਰ ਜੀ ਸਾਰਾ ਸਾਰਾ ਵੇਖੋ ਢਹਿ ਢੇਰੀ ਹੋ ਗਿਆ ਜੀ ਨਾ ਨਿਸ਼ਾਨੀਆਂ ਨਹੀਂ ਆ ਨੀ ਆ ਅਜੇ 15 20 ਦਿਨ ਤੋਂ ਉਹਨੇ ਮੁੰਡੇ ਨੇ 20 ਲੱਖ ਰੁਪਏ ਛੱ ਤੇ ਨਾਲ ਗਾਈਆਂ ਵੀ ਵਿਚਾਰੇ ਦੀਆਂ ਰੋੜ ਗਈਆਂ ਇੱਕ ਅੱਗੇ ਜਾ ਕੇ ਮਾਸ਼ੀ ਵਾਲੇ ਲਾਗੇ ਛੱਡਿਆ ਉਥੋਂ ਟੁੱਟ ਗਈ ਆ ਉਥੋਂ ਵੀ ਸਾਰੀਆਂ ਗਾਈਆਂ ਉਹਦੀਆਂ ਵਿਚਾਰੀਆਂ ਮਰ ਗਈਆਂ ਅਮਨ ਮੁੰਡਾ ਵਾ ਤੇ ਉਥੋਂ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ ਜਿਤੋਂ ਵੱਧ ਹੋਇਆ ਪਰ ਕਿਸੇ ਪ੍ਰਸ਼ਾਸਨ ਨੇ ਸਾਰ ਨਹੀਂ ਲਈ ਹਾਂਜੀ ਮੇਰਾ ਨਾਮ ਜੋਗਰਾ ਸਿੰਘ ਹੈ ਜੀ ਸਾਨੋ ਫਰਦਸ ਸਿੰਘ ਪਿੰਡ ਕੋਨਿਆ ਪਿੰਡ ਤਬਾਈ ਹੋਈ ਹੈ ਵੇਖੋ ਇਹ ਤਬਾਈ ਤੇ ਸਾਰੀ ਕੋਨਿਆ ਤਬਾਈ ਹੋ ਗਿਆ ਜੀ ਉਹ ਮੇਰਾ ਛੱਡ ਹੀ ਉਥੇ ਅਰੇ ਮਲ ਨਵਾਂ ਹੀ ਪਾਇਆ ਸੀ ਵੀਗ ਰੇ ਡੰਗਰ ਲੈ ਆਂਦਣ ਹੋਏ ਇੱਥੇ ਤੇ ਉਹ ਚੜਦਾ ਤੇ ਨਾਂ ਨਿਸ਼ਾਨੀ ਨਹੀਂ ਰਿਹਾ ਨਹੀਂ ਸਾਰੇ ਹੀ ਆ ਵਿੱਚੇ ਮਸ਼ੀਨ ਦੁੱਧ ਵਾਲੀ ਉਹਦੇ ਬਾਗਟਾਂ ਦੋ ਜਿੰਨਾ ਟੀਗਾ ਜੋ ਦਵਾਈ ਰੇੜਾ ਜੋ ਇੱਕ ਦੋ ਗਾਈਆਂ ਰੁੜਗੀਆਂ ਜੀ ਪਸ਼ੂ ਕਿਨੇ ਗਏ ਪਸ਼ੂ ਦੋ ਗਏ ਬਚਾ ਲਈ ਉਹ ਪਸ਼ੂਆਂ ਦਾ ਬਾਕੀ ਉਹ ਨਾਲ ਡੇਰੇ ਵਾਲੇ ਆ ਗਏ ਨੇ ਉੱਥੋਂ ਕੱਢ ਕੇ ਬਾਕੀ ਲੈ ਆਤੀ ਆਣੇ ਇਥੇ ਮੰਦਰ ਨਾਲ ਕੋਈ ਖਾਣਾ ਨਾ ਪੀਣਾ ਨਹੀਂ ਕੋਈ ਛੋਟੀ ਵੀ ਨਹੀਂ ਬਜੀ ਨਹੀਂ ਉਹ ਸਾਰੇ ਡਿੱਗ ਗਏ ਜੀ ਸਪੈਚ ਦੇ ਵਜੇ ਜਾ ਕੇ ਤੇ ਉਹ ਸਾਰੇ ਉੱਥੋਂ ਸਾਹਮਣੇ ਉੱਥੋਂ ਪਾੜ ਪੈ ਗਿਆ ਉਹ ਸਾਹਮਣੇ ਪਾਣੀ ਚੱਲਣਾ ਹਾਂ ਟ੍ਰਾਂਸਫਾਰਮ ਨੇ ਗਿਆ ਰੇੜਾ ਗਿਆ ਸਾਰਾ ਕੁਝ ਗਿਆ ਇੱਥੋਂ ਤੇ ਕਿੰਨਾ ਕੁ ਨੁਕਸਾਨ ਹੋਇਆ ਕਿਉਂਕਿ ਨੁਕਸਾਨ ਤਾਂ 25 ਲੱਖ ਦੇ ਲੱਗ ਜਾਗੇ ਹੋ ਹੀ ਗਿਆ ਹੁਣ ਕੀ ਕਰ ਸਕਦੇ ਹਾਂ ਨਵਾਂ ਭੈਂਡ ਇਹ ਸਾਰਾ ਸਮਾਨ ਪ੍ਰੋਪਰ ਪੂਰਾ ਕਰਦੇ ਆਚਾਰ ਹੀ ਉੱਥੇ 5 ਕਿੱਲਿਆਂ ਦਾ ਉਹ ਵੀ ਗਿਆ ਤੂੜੀ ਹੀ ਉੱਥੇ ਕੀ ਟਰਾਲੀ ਉਹ ਵੀ ਰੋੜ ਗਈ ਉਸ ਵੇਲੇ ਇੱਕ ਕਮਰਾ ਡਿੱਗ ਗਿਆ ਸਾਰਾ ਕੁਝ ਡਿੱਗ ਗਿਆ ਉਥੋਂ ਟ੍ਰਾਂਸਫਾਰਮ ਸਭ ਕੁਝ ਡੋਰ ਗਿਆ ਉਥੋਂ ਕੋਈ ਮਦਦ ਲਈ ਆਇਆ ਕੋਈ ਮਦਦ ਲਈ ਨਹੀਂ ਆਇਆ ਸਾਡੇ ਨਿਆਣੇ ਉਥੇ ਪਿੰਡ ਦੁੱਧ ਸਾਡੇ ਕੋਲ ਇਥੇ ਵਾ ਕਾਫੀ ਆ ਅਸੀਂ ਇਥੋਂ ਕਹਿਣ ਆ ਵੀ ਸਾਡੇ ਨਿਆਣੇ ਨੂੰ ਦੁੱਧ ਪਜਾ ਦਿਓ ਕਰ ਪਿੰਡ ਦੁੱਧ ਹੈ ਨਹੀਂ ਆ ਕੋਈ ਲੇਡੀ ਚੱਲੇ ਆ ਇਹ ਕਰਨ ਬੱਚੇ ਨੂੰ ਬੁਖਾਰ ਆ ਉਹਨਾਂ ਦੇ ਨੂੰ ਹਾਰ ਕੇ ਕੋ ਲੈਣ ਆਇਆ ਤੇ ਉਥੇ ਦੁੱਧ ਕਰੋ ਸਾਰੇ ਜਾਣ ਦੇ ਤੰਗੇ ਕੀ ਕਰੇਗਾ ਬੰਦਾ ਪਾਣੀ ਕੱਟ ਵੀ ਨਹੀਂ ਜਾ ਕੋਸ਼ਿਵ ਨਹੀਂ ਸਾਡੇ ਉਥੇ ਚੇਕੇ ਬੇੜਾ ਦੇਣੇ ਨੂੰ ਤਾਂ ਅਸੀਂ ਪਿੰਡ ਤੱਕ ਦੁੱਧ ਤੇ ਸਪਲਾਈ ਚੀਜ਼ ਤੇ ਸਪਲਾਈ ਕਰਦੇ ਉਹ ਦਿਨਾਂ ਤੋਂ ਜਿਹੜਾ ਪਿੰਡ ਸਾਰਾ ਕੋਠੇ ਦੇ ਭੁੱਖਾ ਪਿਆਸਾ ਉਥੇ ਢੋਖਾ ਦਾ ਦੁੱਧ ਦੀ ਜ਼ਿਆਦਾ ਤੰਗੀ ਆਉਂਦੀ ਬਾਕੀ ਕੋਈ ਚੀਜ਼ ਨਹੀਂ ਆਉਂਦੀ ਦੁੱਧ ਉਥੇ ਐਂ ਡੰਗਰ ਸਾਰੇ ਲੋਕਾਂ ਬਾਹਰ ਲਾਇਆ ਤੇ ਕੋਈ ਪ੍ਰਸ਼ਾਸਨ ਕੋਈ ਸਾਡੇ ਕੋ ਲੈ ਕੇ ਨਹੀਂ ਆਇਆ ਸਮਾਨ ਲੈ ਕੇ ਆ ਪਿਆ ਅੱਜ ਤੋਂ ਚੰਗੇ ਤੋਂ ਲੰਗਰ ਲੈ ਕੇ ਆਏ ਨੇ ਬੰਦੇ ਤੇ ਡੰਗਰਾਂ ਨੂੰ ਕੁਛ ਹੀ ਨਾ ਖਾਣ ਨੂੰ ਨਾ ਪੀਣ ਨੂੰ ਭੁੱਖੇ ਭਜਿਣੇ ਕੋਈ ਬਾਤ ਨਹੀਂ ਤੇ ਮਸੀਹੇ ਮਹਾਰਾਜ ਆਹਾਨੂੰ ਦਿੱਤੇ ਜੋ ਸਾਡੀਆਂ ਕੋਠੀ ਤੱਕ ਨਹੀਂ ਜਾਂਦੇ ਆਹਦਾ ਛੋਨਾ ਅੰਦਰ ਆ ਪਾਹੇ ਅੰਦਰ ਆ ਰਫਲਾ ਦੀ ਅੰਦਰ ਆ ਕੋਠੀ ਹੱਡੀ ਟੰਡਈ ਆ ਕਈ ਕੀ ਕਰੀਏ ਸਾਡੇ ਲੋਕਾਂ ਨਾਲ ਕੋਈ ਸਾਡੀ ਬਾਤ ਨਹੀਂ ਪੁੱਛੀ ਮਸੂਹੇ ਦੇ ਚਾਰ ਸਵੇਰੇ ਪਾਣੀਆਂ ਦੇ ਭਜਾਈ ਫਿਰਦੇ ਹੂਰੇ ਰੰਦੇ ਸਾਡੀ ਨਹੀਂ ਚਾਹ ਪੁੱਛਦੇ ਆ ਦੁੱਧ ਸਾਡਾ ਨਹੀਂ ਕੋਈ ਪਿੰਡ ਪਰ ਪਾਉਂਦੇ ਆ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਦੀ ਫਤਿਹ ਇਹ ਮੇਰਾ ਨਾਮ ਸੁਖਜਿੰਦਰ ਸਿੰਘ ਮੇਰਾ ਪਿੰਡ ਕੋਨੇਾਲ ਦਾ ਬਸਨੀਕ ਆ ਜੇ ਕੱਲ ਜਿਹੜਾ ਹ ਘਾਲ ਇੱਥੇ ਹੋਇਆ ਨਾ ਇਹਦੇ ਅੱਜ ਤੱਕ ਕਰੀ ਕਿਤੇ ਹੋਇਆ ਹੀ ਨਹੀਂ ਪਰ ਸੋ ਸਾਰੀ ਰਾਤ ਸਾਰਾ ਪਿੰਡ ਜਿਹੜਾ ਸਾਡਾ ਤੁਸੀ ਤੇ ਰਿਹਾ ਵਾ ਇਹੋ ਹੀ ਇਸੇ ਚੱਕਰ ਚ ਕਿਤੇ ਕੋਈ ਨੁਕਸਾਨ ਨਾ ਪਿੰਡ ਦਾ ਹੋ ਜੇ ਤੇ ਜਿਹੜੀ ਸਾਈਡ ਕੱਚੀ ਹੀਗੀ ਉਹ ਸਾਈਡ ਦੇ ਉੱਤੇ ਜਿਆਦਾ ਹੀ ਰਾਖੀ ਰਕੀ ਮਸ਼ੀਨਾਂ ਵੀ ਪ੍ਰਸ਼ਾਸਨ ਨੇ ਆਨੂੰ ਦੋ ਦਿੱਤੀਆਂ ਇੱਕ ਹੀ ਪ੍ਰਾਈਵੇਟ ਮਸ਼ੀਨ ਲਾ ਕੇ ਤੇ ਮਿੱਟੀ ਪਾਉਂਦੇ ਰਹੇ ਸਾਰੀ ਰਾਤ ਜੀ ਸੀ ਪੀ ਤਿੰਨ ਮਸ਼ੀਨਾਂ ਲਾਈਆਂ ਸੀ ਤੇ ਮੁੜ ਕੇ ਜਦੋਂ ਦਿਨ ਚੜਿਆ ਤੇ ਇਧਰੋਂ ਦੋ ਮਸ਼ੀਨਾਂ ਭੱਜ ਗਈਆਂ ਤੇਰਾ ਰਾਵੀ ਦਾ ਪਾਣੀ ਜੀ ਇੱਕਦਮ ਵਧਿਆ ਜੀ ਸਾਹ ਸਾਹ ਨਹੀਂ ਜੀ ਨਹੀਂ ਨਹੀਂ ਇਹ ਜੋ ਵਧਣਾ ਸ਼ੁਰੂ ਹੋਇਆ ਮਤਲਬ 1 ਸਕਿੰਟ ਦੇ ਵਿੱਚ ਮੇਰੇ ਹਿਸਾਬ ਨਾਲ ਇਹ 3-4 ਇੰਚ ਪਾਣੀ ਵਧਦਾ ਸੀ 1 ਘੰਟੇ ਦੇ ਵਿੱਚ ਫੁੱਟਾਂ ਨਾਲ ਵਧਿਆ ਪਾਣੀ ਅੱਗੇ ਹੁੰਦਾ ਸੀ ਕਿ 1 ਫੁੱਟ ਕਈਆਂ ਘੰਟਿਆਂ 'ਚ ਵਧਦਾ ਸੀ ਪਰ ਇਹ ਫੁੱਟ ਜਿਹੜੇ ਹਨ ਇਹ ਸਕਿੰਟਾਂ 'ਚ ਵਧੇ ਆ ਇਹੋ ਜਿਹੇ ਹਿਸਾਬ ਨਾਲ ਪਾਣੀ ਵਧਿਆ ਜਦੋਂ ਮਸ਼ੀਨਾਂ ਇੱਥੇ ਆਈਆਂ ਤੇ ਉਧਰੋਂ ਕੰਮ ਛੁਗ ਬੰਦ ਹੋ ਗਿਆ ਇੱਕੋ ਮਸ਼ੀਨ ਸਾਡੇ ਕੋਲ ਰਹਿ ਗਈ ਹਤੇ ਤੇ ਮੈਂ ਮੋੜਿਆ ਨੂੰ ਫੋਨ ਕੀਤਾ ਕਿ ਮਸ਼ੀਨਾ ਕਿੱਥੇ ਗਈਆਂ ਕਹਿੰਦੇ ਕਿ ਮਸ਼ੀਨਾ ਇੱਧਰ ਆ ਗਈਆਂ ਇਧਰੋਂ ਪਾਣੀ ਜਿਹੜਾ ਵਾ ਤੁਸੀਂ ਤੋਂ ਨਿਕਲ ਗਿਆ ਵਾ ਤੇ ਤੂੰ ਵੀ ਆ ਜਾ ਉਧਰੋਂ ਫਿਰ ਉਥੋਂ ਭੱਜੇ ਆ ਪਰ ਬੰਨਣ ਦਾ ਮੌਕਾ ਹੀ ਨਹੀਂ ਇਹਨੇ ਦਿੱਤਾ ਪਾਣੀ ਦਾ ਪ੍ਰੈਸ਼ਰ ਇੰਨਾ ਹੈਗਾ ਬਸ ਫਿਰਦੇ ਆਪਣੇ ਘਰਾਂ ਚੋਂ ਜੀ ਕੱਢਣੇ ਮੌਕੇ ਹੋ ਗਏ ਜਿਹੜੇ ਨਿਕਲ ਕੇ ਨਿਕਲ ਗਏ ਪਾਣੀ ਜਿਹੜਾ ਫਿਰ ਸੈਟ ਹੋ ਗਿਆ ਪੰਜ ਸੱਤ ਮਿੰਟ ਚ 56 ਦਾ ਹੱਦ ਦਾ 10 ਮੀਟਰ ਲੱਗੇ ਨੇ ਤੇ ਪਾਣੀ ਜਿਹੜਾ ਵਾ ਉਹ ਆਹ ਸਾਈਡ ਨਿਕਲ ਗਈ ਆ ਤੇ ਕੋਈ ਜਾਨੀ ਨੁਕਸਾਨ ਨਹੀਂ ਜਾਨੀ ਨੁਕਸਾਨ ਤੋਂ ਤੇ ਬਚਾਈ ਰਿਹਾ ਕਿਉਂਕਿ ਸਾਰਿਆਂ ਦਾ ਧਿਆਨ ਹੀ ਇਸ ਕੰਮ ਦੇ ਵਿੱਚ ਸਾਡੀ ਪਿੰਡ ਦੀ ਕੋਈ ਵੀ ਜਿਹੜੀ ਜਨਰੇਸ਼ਨ ਆ ਨਾ ਕੋਈ ਮੁੰਡਾ ਰਾਤ ਸੁੱਤਾ ਨਹੀਂਗਾ ਸਾਰੇ ਤੁਰੇ ਫਿਰਦੇ ਰਿਹਾ ਬਾਰ-ਬਾਰ ਅਸੀਂ ਗੁਰਦੁਆਰਾ ਸਾਹਿਬ ਲੋਸਮੈਂਟ ਕਰਾਉਂਦੇ ਰਿਹਾ ਚਰਚ ਤੇ ਲੋਸਮੈਂਟ ਕਰਾਉਂਦੇ ਰਿਹਾ ਸਾਰੇ ਜਿਹੜੇ ਆ ਘਰਾਂ ਚੋਂ ਬਾਹਰ ਨਿਕਲੋ ਸੌਇਓ ਕੋਈ ਨਾ ਇਹ ਚੀਜ਼ ਤੋਂ ਤੇ ਸਾਡਾ ਬਚਾਰਿਆ ਪਰ ਜਿਹੜਾ ਬਾਕੀ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਆ ਸਾਡਾ ਵੱਡਾ ਵੀਰ ਆ ਇਹਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਵਾ ਇਹ ਤਾਂ ਸਾਨੂੰ ਇਸ ਚੀਜ਼ ਦੀ ਤੇ ਉਮੀਦ ਹੀ ਨਹੀਂ ਸੀ ਕਿ ਤੇ ਸਾਡੇ ਨਾਲ ਆ ਵੀ ਕੰਮ ਹੋਣਾ ਵਾ ਅੱਛਾ ਇਹ ਨਾਲ ਕੋਈ ਹਾਂਜੀ ਇਹ ਸਾਡੇ ਆ ਵੱਡੇ ਵੀਰ ਜੀ ਨੇ ਇਹ ਜਮਾਤਰ ਪਹਿਲਾਂ ਛੋਟਾ ਪਾਰ ਪਾ ਕੇ ਇਗਜ਼ਾਮੇ ਪਟਾ ਪਾ ਨਹੀਂ ਨਹੀਂ ਜੀ ਪਹਿਲਾਂ ਛੋਟਾ ਹੀ ਪੜ ਪਿਆ ਹੌਲੀ ਹੌਲੀ ਮੁੜ ਕੇ ਜਦੋਂ ਪਾਣੀ ਨਿਕਲਣਾ ਸ਼ੁਰੂ ਹੋਇਆ ਤੇ ਫਿਰ ਵੱਡਾ ਪਾੜ ਹੋ ਗਿਆ ਇਹ 88 ਤੋਂ ਬਾਅਦ ਤਹੀ ਮਾਰ ਇਸ ਤੋਂ ਬਾਅਦ ਇਹ ਇਹੀ ਅਜੇ ਹੀ ਮਾਰਨੀ ਪਈ ਆ ਹਾਂਜੀ ਇਹ 88 ਤੋਂ ਬਾਅਦ ਇਹ ਇਹ ਮਾਰ ਜਿਆਦਾ ਪਿੰਡ ਨੂੰ ਪਈ ਆ ਉਹ ਤਾਂ ਪਾਣੀ ਤਾਂ ਬੜੀ ਅਰਾ ਆ 95 'ਚ ਵੀ ਪਾਣੀ ਆਇਆ ਸੀ ਉਦੋਂ ਵੀ ਪਾਣੀ ਬਰਾਬਰ ਤੋਂ ਸਿੱਧੇ ਲੱਗਾ ਸੀਗਾ ਪਰ ਜਿਹੜਾ ਪਿੰਡ ਦਾ ਨੁਕਸਾਨ ਆ 88 ਤੋਂ ਬਾਅਦ ਹੋਣੀ ਹੋਇਆ ਵਾ ਪ੍ਰਸ਼ਾਸਨ ਵਾਲਾ ਕੋਈ ਪਕਾ ਸਾਰੇ ਪ੍ਰਸ਼ਾਸਨ ਕੋਣ ਕਰਦਾ ਆ ਪ੍ਰਸ਼ਾਸਨ ਦਾ ਤਾਂ ਮਤਲਬ ਹੀ ਨਹੀਂ ਮੈਂ ਭਗਵੰਤ ਮੰਨ ਤੇ ਬੇੜਾ ਕਰਕੇ ਆਇਆ ਇਹਦਾ ਇਹ ਲੋਕ ਉਧਰ ਜਾ ਕੇ ਤੇ ਦੂਜੀਆਂ ਸਟੇਟਾਂ ਦੇ ਵਿੱਚ ਕੰਮ ਕਰਨ ਰਿਹਾ ਉਹਨੂੰ ਨਹੀਂ ਦੇਖਦਾ ਕਿ ਪੰਜਾਬ ਦਾ ਕੀ ਹਾਲ ਹੋਣ ਰਿਹਾ ਉਹਨੂੰ ਆਪਣੀ ਸਟੇਟ ਵੇਖਣੀ ਚਾਹੀਦੀ ਹੈ ਦੂਜੀਆਂ ਸਟੇਟਾਂ 'ਚ ਜਾ ਕੇ ਜਾਣਿਆਂ ਨੂੰ ਉੱਥੇ ਕਿਝੜੀ ਖਵਾਲਣ ਰਿਹਾ ਆ ਕੱਲ ਇਹ ਆਦੇ ਮੈਂ ਹੈਲੀਕਾਪਟਰ ਭੇਜਤਾ ਹੈਲੀਕਾਪਟਰ ਭੇਜਤਾ ਉਹ ਠੀਕ ਆ ਵੇਖ ਗਿਆ ਹੋਣਾ ਉੱਡ ਪੜ ਕੇ ਕੋ ਹੋਰ ਹੈਲੀਕਾਪਟਰ ਨੇ ਕਿਹੜਾ ਇੱਥੇ ਆ ਸਾਡੇ ਪਿੰਡ ਦੇ ਜੀ ਕੋਠਿਆਂ ਤੇ ਬੈਠੇ ਉਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਰਾਸ਼ਨ ਪਾਣੀ ਭੇਜਿਆ ਰਾਸ਼ਨ ਪਾਣੀ ਆ ਵਿਚਾਰੇ ਪਿੰਡਾਂ 'ਚੋਂ ਜਿਹੜੀਆਂ ਸੰਸਥਾਵਾਂ ਨੇ ਉਹ ਆਈਆਂ ਨੇ ਸਰਕਾਰ ਤੁਹਾਡੇ ਸਾਹਮਣੇ ਆ ਵੇਖ ਲਓ ਜੇ ਹੈ ਕੋਈ ਤੇ ਅੱਜ ਆ ਬਾਤ ਬਾਤ ਕੋਈ ਐਨਡੀਆਰਐਫ ਦੇ ਆ ਉਹ ਪਰੇ ਪਿੱਛੇ ਬੈਠੇ ਬਸਾਂ ਲਾ ਕੇ ਉਹ ਤੇ ਉਹ ਮੰਤਰੀ ਮੰਤਰੀ ਤੇ ਚਲੋ ਮੰਤਰੀ ਦੀ ਇਹ ਹੈਗੀ ਆ ਵੀ ਆਉਂਦਾ ਰਿਹਾ ਵਾ ਵੀਡੀਓ ਪਾਉਂਦਾ ਰਿਹਾ ਆ ਗਿਆ ਚੱਲ ਗਿਆ ਮੰਤਰੀ ਨੇ ਕੀ ਕਰ ਦਿੱਤਾ ਹੁਣ ਵੇਖ ਲਓ ਜੇ ਹੈ ਮੰਤਰੀ ਇੱਥੇ ਤੇ ਹਾਂ ਮੰਤਰੀ ਦਾ ਹੀ ਠੀਕ ਆ ਚਲੋ ਆਇਆ ਹੀਗਾ ਬਹੁਤ ਵਧੀਆ ਆਉਂਦਾ ਰਿਹਾ ਜਾਂਦਾ ਰਿਹਾ ਅੱਗੇ ਵੀ ਵੇਖਣ ਪਰ ਜਦੋਂ ਆ ਸਾਡੇ ਨਾਲ ਪਾਣਾ ਵਰਤ ਗਿਆ ਹੁਣ ਫਰਜ਼ ਹੀਗਾ ਕਿ ਸਭ ਕੁਝ ਲਿਆ ਕੇ ਫੋਟਦਾ ਸਾਡੇ ਕੋਲ ਹਾਂਜੀ ਹਾਂ ਨੁਕਸਾਨ ਹੋ ਜਾਂਦਾ ਨੁਕਸਾਨ ਹੁਣ ਤਕਰੀਬਨ ਹੀ ਲੋਸ ਹੀ ਆ ਪਿੰਡ ਦਾ ਪਿੰਡ ਦੇ ਮਤਲਬ ਕਿ ਇਹ हिसाब ਲਾ ਲੈ ਵੀ ਘਟੋ ਘਾਟ ਦੇ 20 ਸਾਲ ਹੁਣ ਪਿੰਡ ਕੋ ਨੂੰ ਹੋਸ਼ ਨਹੀਂ ਆਉਣੀ ਅਜੀ 20 ਸਾਲ ਨਹੀਂ ਪਿੰਡ ਉੱਠ ਸਕਦਾ ਜਿੰਨਾ ਕਿ ਨੁਕਸਾਨ ਹੋ ਚੁੱਕਾ ਆ ਉਹ ਵੀ ਅਜੇ ਜੇ ਬੰਦ ਹੋ ਜੇਗਾ ਕੰਮ ਤੇ ਫੇਰ ਜੇ ਨਾ ਬੰਦ ਹੋਇਆ ਕਿਤੇ 4 ਦਿਨ ਹੋਰ ਕੱਢ ਗਿਆ ਤੇ ਮੈਨੂੰ ਮੈਦ ਨਹੀਂ ਕਿ ਕਿ ਗਾੜੀ ਕੋਈ ਫਸਲ ਨਹੀਂ ਕਿਤੇ ਅਗਲੀ ਫਸਲ ਕਣਕ ਦਾ ਤਾਂ ਮਤਲਬ ਹੀ ਨਹੀਂ ਵੀ ਜੇ ਕਣਕ ਬੀਜੀ ਜਾਏ ਤੇ ਕੱਲ ਨੂੰ ਕੋਈ ਨਹੀਂ ਨਹੀਂ ਰਫਤਾਰ ਉਹ ਹੀ ਦੇ ਮੇਰੇ ਹਿਸਾਬ ਨਾਲ ਤੇ ਵਾਧ ਨਹੀਂ ਲਈ ਆ ਜੇ ਪਾਣੀ ਪਿੱਛੋਂ ਆ ਕੰਢਿਆ ਹੋਰ ਆਉਣ ਡਿਆ ਤੇ ਕੀ ਕਰ ਲੈਣਾ ਹੈ ਨਾਨਕ ਸਿੰਘ ਜੀ ਨਾਨਕ ਸਿੰਘ ਜੀ ਅੱਜ ਵੀ ਆਈ ਡਰਾਉਣੀਆਂ ਤਸਵੀਰਾਂ ਹੀ ਦੇਖਦੇ ਆ ਸਾਰਾ ਕੁਝ ਉਲਟਾ ਪੁਲਟਾ ਸਭ ਬਾਅ ਹੋ ਗਿਆ ਕਿੰਨੇ ਕਿ ਚੇਤੇ ਸਾਰਾ ਕੁਝ ਭਾਣਾ ਵਾਪਰ ਗਿਆ ਇਹ ਇਹ 10 ਮਿੰਟ ਦੇ ਵਿੱਚ ਵਿੱਚ ਸਾਡੇ ਵੇਦੇ ਵੇਦੇ ਗੁਰਦਰਾ ਸਾਹਿਬ ਕੋਲ ਲੱਗਿਆ ਗੁਰਦਰਾ ਸਾਹਿਬ ਮੈਂ ਡਿਊਟੀ ਕਰਦਾ ਵਾਂ ਗੁਰਦਰਾ ਸਾਹਿਬ ਤੋਂ ਮਤਲਬ ਘਰ ਦੇ ਆਣੇ ਫੋਨ ਕੀਤਾ ਵੀ ਬੰਨ ਟੁੱਟ ਗਿਆ ਵਾ ਸਿਰਫ 2-3 ਮਿੰਟ ਦੇ ਵਿੱਚ ਆਉਂਦੇ ਆਉਂਦੇ ਪਾਣੀ ਬਹੁਤ ਜ਼ਿਆਦਾ ਮੈਂ ਬੱਚੇ ਆਪਣੇ ਬੜੀ ਮੁਸ਼ਕਲ ਵਿੱਚੋਂ ਕੱਢ ਕੇ ਖੜੇ ਆ ਤੁਰ ਕੇ ਤੇ ਜਦੋਂ ਮੈਂ ਘਰੋਂ ਵਾਪਸ ਆਇਆ ਤਾਂ ਮੇਰੇ ਤੋਂ ਇਹਦੀ ਲੱਗਣ ਗਿਆ ਦੂਸਰੇ ਰਾਹ ਤੇ ਥਾਂ ਦੀ ਆਣ ਕੇ ਮੈਂ ਬੱਚੇ ਬੜੀ ਮੁਸ਼ਕਲ ਕੱਢ ਕੇ ਤੇ ਫਿਰ ਖੜੇ ਆ ਤੇ ਸਾਰੇ ਜਿੰਨੀ ਵੀ ਜਨਤਾ ਬਿੰਡ ਦੀ ਸਾਰੇ ਬਹੁਤ ਔਖੇ ਸਾਰਿਆਂ ਨੇ ਆਪਣੇ ਬੱਚੇ ਪਰਿਵਾਰ ਕੱਢ ਕੇ ਖੜਿਆ ਵਾ ਬਾਕੀ ਡੰਗਰਮਾਲ ਬਾਕੀ ਹੋਰ ਕਿਸੇ ਤੋਂ ਘਰ ਦੇ ਵਿੱਚੋਂ ਕੋਈ ਸਮਾਨ ਜਿਹੜਾ ਉਹ ਨਹੀਂ ਕੱਢ ਸਕੇ ਸਾਰਾ ਸਮਾਨ ਘਰਾਂ ਦੇ ਵਿੱਚ ਹੀ ਇਤਰਾਹੇ ਖਰਾਬ ਹੋ ਗਿਆ ਘਰਾਂ ਦੇ ਵਿੱਚੋਂ ਪਾਣੀ ਚੜ ਗਿਆ ਤੇ ਇਸ ਕਰਕੇ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਨੇ ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਤੇ ਨਹੀਂ ਦੂਜੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰੂਰ ਪਹੁੰਚੇ ਨੇ ਇੱਥੇ ਰਾਸ਼ਨ ਪਾਣੀ ਲੈ ਕੇ ਆਉਣ ਦੇ ਨੇ ਬਾਕੀ ਹੋਰ ਕੋਈ ਸਰਕਾਰ ਵੱਲੋਂ ਤੇ ਨਹੀਂ ਲੱਗਦੇ ਹਾਂਜੀ ਮੈਂ ਤਾਂ ਸਤਾਰਨ ਜੀ ਇਹ ਸਰਕਾਰੀ ਸਰਕਾਰ ਆ ਗੋ ਜਾ ਕੇ ਤੇ ਸੰਸਥਾਵਾਂ ਕੋਲ ਨੇ ਸਰਕਾਰਾਂ ਬਾਰੇ ਅਸੀਂ ਹੁਣ ਕੀ ਬੋਲਣਾ ਤੁਹਾਨੂੰ ਦਿਸ ਨਹੀਂ ਰਿਹਾ ਤੁਹਾਨੂੰ ਪਤਾ ਹੀ ਸਾਰਾ ਕੁਝ ਹਾਂਜੀ ਇਹਦੇ ਬਾਰੇ ਕੋਈ ਬੋਲ ਨਹੀਂ ਸਕਦੇ ਇਹ ਕਿਹੜਾ ਪਿੰਡ ਆਪਣਾ ਪਿੰਡ ਕੋਨਿਆਲਾ ਜੀ ਤੁਸੀਂ ਆ ਬਿਲਕੁਲ ਹੀ ਦਰਿਆ ਦੇ ਉੱਪਰ ਤੁਸੀਂ ਦੇ ਨਾਲ ਹੀ ਤੁਹਾਡੀ ਕੋਠੀ ਜਿਹੜੀ ਹੇਠਲੇ ਦੇਗੀ ਉੱਠੇ ਹੋ ਗਈ ਤਕਰੀਰ ਪਾਕਿਸਤਾਨ ਇਹ ਕਿੰਨਾ ਕੁ ਟਾਈਮ ਲੱਗਾ ਪਾਣੀ ਟਾਈਮ ਜਿੱਦੇ ਲੱਗਾ ਜੀ 10 ਮਿੰਟ ਨਹੀਂ ਲੱਗੇ ਜੀ ਪਾਣੀ ਨੂੰ ਰਾਤ ਅਹੀਂ ਭੁਗਮਦੇ ਰਿਆ ਮੰਦਿਆ ਅਹੀਂ ਕਮੇਟੀ ਜਿਹੜੀ ਆ ਸਾਰੀ ਅਹੀਂ ਹਾਲਦੋਲੇ ਦਾਦਾ ਬੰਦੇ ਤੁਸੀਂ ਆ ਤੇ ਕੀਤੇ ਆ ਸਾਰੇ ਕੰਮ ਕਰਕੇ ਤੇ ਅਸੀਂ ਇੱਥੇ ਕੀਤੇ ਤਾਂ ਬਨੇਰਸਰ ਪਾਣੀ ਜਿਹੜਾ ਮੜਾ ਜੀ ਰੋਡ ਪੈ ਗਈ ਤੇ ਵਗ ਗਿਆ ਕਿਨੇ ਵਜੇ ਪਾਣੀ ਐਂਟਰ ਹੋਇਆ ਇਹ ਆ ਗਿਆ 6:00 4:00 ਵਜੇ ਪਾਣੀ ਜਿਹੜਾ ਆ ਗਿਆ 6:00 ਵਜੇ ਜੀ ਸਮਾਨ ਕੱਢਣ ਦਾ ਮੌਕਾ ਸਮਾਨ ਦਾ ਕੋਈ ਮੌਕਾ ਨਹੀਂ ਮਿਲਿਆ ਸਾਡੇ ਮਾਲ ਡੰਗ ਮਹਾ ਕਾ ਨਿਕਲਿਆ ਇੱਕ ਡੇਢ ਕਪੜਾ ਇਹ ਸਾਡਾ ਤਾਂ ਇੱਧਰ ਰੁਪਇਆ ਕਰੋੜ ਦੀ ਕੋਠੀ ਮਛਤ ਸੀ ਹੋਰ ਰੁਪਇਆ ਲਾਤਾ ਮੈਂ ਤੇ ਤੇ ਗੜਾ ਹੁਣ ਮੈਂ ਇੱਕ ਸਮਾਨ ਨਹੀਂ ਮੇਰੇ ਕੋਲ ਨਿਕਲਿਆ ਕਿ ਟਾਕੀ ਨਹੀਂ ਨਿਕਲਿਆ ਉਹ ਕਮੀਜ਼ ਕਿਹੜੇ ਬਪਾਈ ਆ ਐ ਟਾਈਮ ਤੇ ਸਾਡਾ ਕਾਗ ਹਾਂਜੀ ਇਹੋ ਹੀ ਆ ਕਾਗ ਤੇ ਪੱਤਰ ਨਹੀਂ ਮੇਰਾ ਨਿਕਲਿਆ ਮੈਂ ਕੱਲ ਫੌਜ ਨੂੰ ਮੈਂ ਪਿੱਟ ਕੇ ਮਰ ਗਿਆ ਮੈਂ ਮੇਰਾ ਸੋਲਰ ਜਾਨਾ ਮੇਰਾ ਸੋਲਰੀ ਬੰਦੇ ਹੋ ਕੋਈ ਨਹੀਂ ਆਖੀ ਲੱਗੀ ਮੰਤਰੀ ਸਾਹਿਬ ਨੂੰ ਆਉਂਦੇ ਵੈਸੇ ਹੀ ਫਲਾਣੇ ਹਸਵਾਦੀ ਬੈਠੇ ਆ ਸਾਨੂੰ ਅੱਧੀ ਰਾਤ ਨੂੰ ਵਾਜੇ ਮਾਰੋ ਵੈਸੇ ਮੰਤਰੀ ਮੰਤਰੀ ਧਾਰੀਆਲ ਦੇ ਅੱਛਾ ਧਾਰੀਆਲ ਤੋਂ ਆਉਂਦੇ ਵੀ ਸਾਨੂੰ ਅਹੀ ਯਾਦ ਕਰਦੇ ਆ ਫਲਾਣ ਕਰਦੇ ਆ ਸਾਡਾ ਧਾਰੀਆਲ ਉਹ ਐ ਟਾਈਮ ਤੇ ਸਾਡੇ ਲਾਗੇ ਵੀ ਨਹੀਂ ਲੱਗੇ ਮੈਂ ਹੀ ਮੈਂਬਰ ਬਜਾਇਦ ਸਾਹਿਬ ਕੋ ਇਹਨਾਂ ਦੇ ਨਾਲ ਆ ਧਾਰੀ ਗੱਲ ਦੇ ਨਾਲ ਆ ਸਾਨੂੰ ਕਿਸ ਨੇ ਪੁੱਛਿਆ ਨਹੀਂ ਆਣ ਕੇ ਕੱਲ ਦਾ ਇੱਥੇ ਨਹੀਂ ਪੁੱਛਿਆ ਸਾਨੂੰ ਆਣ ਕੇ ਤੇ ਕੀ ਕੀਤਾ ਅਸੀਂ ਖਾਦਾ ਪੀਤਾ ਜਾਂ ਕੋਈ ਕੀਤਾ ਇੱਥੇ ਜਹਾਜ਼ ਫੌਜੀਆ ਨੂੰ ਲੈ ਖੜ ਸਕਦਾ ਸਾਡੇ ਸਾਹਮਣੇ ਇੱਥੇ ਤਾਰਿਆ ਤੇ ਫੌਜੀਆ ਨੂੰ ਚੁੱਕ ਚੁੱਕਦਾ ਤੇ ਸਾਡੇ ਚੋਂ ਕੁਝ ਨਹੀਂ ਹੈਗਾ ਫਿਰ ਮੈਂ ਪਤਾ ਨਹੀਂ ਕਿੰਨੇ ਤਰਲੇ ਮਾਰਿਆ ਮੈਂ ਉਹ ਸੌਲਰ ਬਣਾ ਦਿਓ ਫੌਜੀ ਨੂੰ ਮੈਂ ਫੌਜ ਨੂੰ ਆ ਗਿਆ ਸਾਡੀ ਫੌਜ ਨੇ ਨਹੀਂ ਸੁਣਿਆ ਮੈਂ ਫੌਜ ਨੂੰ ਕੀ ਸਮਝਣਾ ਮੈਂ ਤਾਂ ਧਾਰੀਆ ਨੂੰ ਭਲਕੇ ਵੀ ਆਖਾਂਗਾ ਅਸੀਂ ਉਹਦੇ ਪਾਰਟੀ ਤੇ ਆ ਅਸੀਂ ਉਹਨੂੰ ਵੀ ਕਹਾਂਗੇ ਇਹ ਸਾਡੀ ਕਿਹਨੇ ਜੇ ਸੁਣੀ ਅੱਗੋ ਪਿਛੇ ਰਾਤ ਸਾਨੂੰ ਆਦੇ ਵੀ ਤੁਹਾਨੂੰ ਅਸੀਂ ਆ ਕਰਦਾ ਦਵਾਈਆਂ ਦੇਾਂਗੇ ਤੁਹਾਨੂੰ ਚਾਰੇ ਕੀਤੇ ਆ ਉਹ ਡੰਗਰ ਬੱਜੇ ਸਾਡੇ ਕੋਈ ਦੱਸੋ ਕੋਈ ਚਾਰਾ ਆਇਆ ਤੇ ਉਹ ਡੰਗਰ ਭੁੱਖੇ ਮਰਨ ਰਹੇ ਆ ਕੋਈ ਚਾਰਾ ਨਹੀਂ ਸਾਡਾ ਆਇਆ ਕੋਈ ਪੱਠਾ ਨਹੀਂ ਆਇਆ ਇਹ ਜਾਜਰਾ ਹੀ ਵੀ ਸਾਨੂੰ ਦੇ ਰੋਟੀ ਪਾਣੀ ਨਹੀਂ ਦੇ ਸਕਦੇ ਆ ਕਰਨਾ ਇਹ ਮੰਤਰੀਆਂ ਨੇ ਤੇ ਸਾਨੂੰ ਕੋਈ ਮੰਤਰੀਆਂ ਨੇ ਸਾਡੇ ਕੋਲ ਨਹੀਂ ਆਇਆ ਕੋਈ ਸਾਡੀ ਸੁਣੀ ਨਹੀਂ ਸੁਣਾਈ ਨਹੀਂ ਹੋਈ ਪਿੱਟ ਕੇ ਮਰ ਗਏ ਫੌਜ ਨੂੰ ਮਰ ਗਏ ਨਹੀਂ ਸਾਡੀ ਸੁਣੀ ਮੈਂ ਬਹਾਰ ਕੇ ਰੋਪਿਆ ਉੱਥੇ ਡਿੱਗ ਪਿਆ ਹਾਂ ਤੇ ਹੁਣ ਸਾਡੀ ਨਹੀਂ ਜਨਾਈ ਤਾਂ ਮੈਂ ਕੀ ਕਰ ਸਕਨੇ ਆ ਨਹੀਂ ਕੋਈ ਸੁਣਦਾ ਮੰਤਰੀ ਸਾਹਿਬ ਨੇ ਹੁਣ ਸਾਡੇ ਕੋਈ ਨਹੀਂ ਸਾਨੂੰ ਪੁੱਛੇ ਆਣ ਕੇ ਹੁਣ ਲਾਇਆ ਤੁਹਾਨੂੰ ਹੁਣ ਮੈਂ ਤੇ ਬਥੇਰਾ ਬੰਦਿਆਂ ਨੂੰ ਲਾਇਆ ਤੇ ਆਣ ਕੇ ਸਾਡੇ ਕੋਈ ਕੋਈ ਚੀਜ਼ ਬਣਾ ਦੋ ਕੋਈ ਮੇਰੀਆਂ ਪੇਟੀਆਂ ਵੀ ਰੁੜੀਆਂ ਸਮਾਨ ਮੇਰਾ ਮੁਕਰ ਲੱਖ ਤੇ 2 ਲੱਖ ਦਾ ਤੇ ਮੇਰਾ ਰੁੜ ਗਿਆ ਉਤੋਂ ਥੱਲਿਓ ਤੇ ਅੱਗੇ ਪਤਾ ਨਹੀਂ ਹੁਣ ਅਗਲਾ ਕੀ ਬੰਨਣਾ ਜੇ ਉਹ ਵੀ ਡਿਗ ਪਈ ਆ ਮੇਰੀ ਤੇ ਗਾਂਹ ਦਾ ਮੇਰਾ ਪਤਾ ਹੈ ਹਾਂਜੀ ਹਾਂਜੀ ਦੋ ਮਜਲਾ ਕੋਠੀ ਦੋ ਦੋਹਾਂ ਦੀ ਮੈਂ ਬਣਾਈ ਵਖੋ ਆਖਾ ਅੰਦਰ ਪਿਆਸ ਮਾਨ ਵੀ ਖਰਾਬ ਹੋ ਗਿਆ ਸਭ ਖਰਾਬ ਲੱਭਾ ਹੀ ਕਿਤੇ ਨਹੀਂ ਮੈਂ ਦਾਣੇ ਮੇਰੇ ਕੋਲ پڑੋਲੇ ਨਹੀਂ ਨਿਕਲੇ ਮੈਂ ਪੰਜ پڑੋਲੇ ਮੇਰੇ ਆਹ ਟਾਈਮ ਦੇ ਪਏ ਅੰਦਰ ਇੱਕ ਸਰੋਂ ਦਾ ਪਿਆਜ ਦੋ ਕੋਠੀ ਦੇ ਹਗੇ ਤੇ ਕੋਈ ਸਾਡੇ ਨੇ ਪੁੱਛਿਆ ਉਹ ਹੁਣ ਕੁਛ ਨਾ ਕਰਦਾ ਜਾਜ ਤੇ ਆਉਂਦਾ ਸਾਨੂੰ ਲੋਕਾਂ ਨੂੰ ਪੁੱਛਦਾ ਪਿਆ ਤੁਸੀਂ ਕਿ ਦਾਂਦੇ ਵੀ ਕੋਈ ਖਚਾਈਦਾ ਕੀ ਦੱਸੋ ਰਸਣ ਪਾਣੀ ਕੋਈ ਕਿੱਥੇ ਬੈਠੇ ਹੋ ਸਰ ਮੁੱਖ ਮੰਤਰੀ ਮਾਨ ਸਾਹਿਬ ਆਏ ਸੀ ਤਾਂ ਮੈਂ ਜਾਜ ਭੇਜਦਾ ਵਾ ਕੋਈ ਸਾਡੇ ਇੱਥੇ ਕੋ ਮੇਰੇ ਮੂੰਹ ਲੱਗੀ ਗਾਲ ਨਿਕਲਣਾ ਅਸੀਂ ਅੱਖ ਕੇ ਗਾਲਾਂ ਕੱਢੀਆਂ ਹੋ ਰਹੀਆਂ ਕੀ ਕਰਾਂਗੇ ਸਾਡੇ ਕੋਈ ਇੱਥੇ ਮੰਤਰੀ ਨਹੀਂ ਆਇਆ ਇੱਥੇ ਰਹੇ ਆ ਇੱਥੇ ਲੇਟ ਦੇ ਰਹੇ ਆ ਧੁੱਪੇ ਵਿੱਚ ਬੈਠੇ ਰਹੇ ਆ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆਣ ਕੇ ਮੈਂ ਤਾਂ ਮੂੰਹ ਦੇ ਵੀ ਕਾਹਾਂਗਾ ਉਹ ਕਿਹੜਾ ਪੁਲ ਬਣਾਉਂਦਾ ਰਿਆ ਉਹ ਤੁਸੀਂਾਂ ਦੇ ਮਿੱਟੀ ਪਾਉਂਦਾ ਉਹ ਕੰਮ ਕਰਦਾ ਉਥੇ ਲੱਖਾਂ ਰੁਪਈਆਂ ਨਾਲ ਲਾਤਾ ਉਹ ਕਾਹਦਾ ਲਾਤਾ ਨੇ ਆਂਦਾ ਹੀ ਮੈਂ ਕਰੋੜ ਉਹ ਤੂੰ ਨਹੀਂ ਨਹੀਂ ਉਹ ਆਂਦਾ ਵੀ ਮੈਂ ਕਰੋੜ ਰੁਪਈਆ ਲਾਤਾ ਉਹ ਕਾਹਦਾ ਲਾਤਾ ਇਥੇ ਉਹ ਨਾਲ ਲਾਉਂਦਾ ਸਾਡੀਆਂ ਤੁਸੀਂਾਂ ਦੇ ਮਿੱਟੀ ਪਾਉਂਦਾ ਸਾਨੂੰ ਆਸ ਹੁੰਦੀ ਵੀ ਸਾਡੇ ਹਾਲ ਤੱਕ ਪਾਣੀ ਡੱਕ ਦੇ ਪਿੰਡਾਂ ਲੋਕਾਂ ਨੇ ਅਹੀਂ ਬੜੀ ਆਪਣਾ ਬਾਹਰ ਲਾਤੀ ਆ ਬੇ ਕਮੇਟੀ ਬਣ ਕੇ ਐ ਸਲਾਹ ਕਰਕੇ ਕੋਈ 10 ਬੰਦੇ ਉਧਰ ਪਾਏ 10 ਉਧਰ ਪਾਏ ਰਾਤ ਟਰਾਲੀਆਂ ਨਾਲ ਲਈਆਂ ਨਾਲ ਬੋਰੀਆਂ ਲਈਆਂ ਮਿਹਨਤ ਕੀਤੀ ਨਹੀਂ ਸਾਡੀ ਮਿਹਨਤ ਦਾ ਮੁੱਲ ਮੁੜਿਆ ਪਾਣੀ ਦੇ ਉੱਤੋਂ ਦੀ ਨਾ ਗਏ ਥੱਕੇ ਨਾ ਤੁਹਾਡਾ ਕਿੰਨੇ ਘਿਟੀ ਹੋ ਗਏ ਤੁਹਾਡਾ ਜਿਹੜਾ ਪਿੰਡ ਦਾ ਸੰਪਰਕ ਟੁੱਟੇ ਨੂੰ ਸਾਰੇ ਇਹ ਆਪਣਾ ਪਰਸੋਂ ਦਾ ਹੀ ਸਵੈਦਾ ਜੀ ਕਿ ਤੁਹਾਡੇ ਨੂੰ ਹਜੇ ਸਾਨੂੰ ਹਜੇ ਉਹ ਸਾਨੂੰ ਅਜ 10 ਦਿਨ ਦੀ ਮੈਂ ਤਾਂ ਅਏ ਕੋਈ 10 ਦਿਨ ਤਾਨੂੰ ਮਹਿਦ ਨਹੀਂ ਸਾਡੇ ਪਿੰਡ ਤੇ ਕੋਈ ਆਗਾ ਆ ਕਿਹੜੇ ਹਸਾ ਨਾ ਪਾਣੀ ਵਗਣਿਆ ਨਾਲੀ ਪੈ ਗਈ ਇਹ ਸਾਡੇ ਕਹਿ ਨਹੀਂ ਸਾਡੇ ਸਾਡਾ ਸਣ ਪਣੀ ਵੀ ਨਹੀਂ ਕੋਈ ਹੋਣਾ ਉਹ ਚੀਜ਼ ਨਹੀਂ ਕੋਈ ਨਾ ਕੋਈ ਚਾਰਾ ਨਹੀਂ ਇੱਥੇ ਸਾਡੇ ਕੋਲ ਉਹ ਬੱਜੇ ਜੇ ਵੇਖੋ ਸਾਡੇ ਡੰਗੜ ਅਡੰਗਣ ਰੇ ਆ ਕੀ ਕਰ ਸਕਦਾ ਇੱਥੇ ਜਹਾਜ਼ ਫੌਜ ਦਾ ਆ ਸਕਦਾ ਆਪਣੀ ਜਵਾਨ ਚੁੱਕ ਸਕਦੇ ਆ ਤਾਂ ਸਾਾਨੂੰ ਨਹੀਂ ਚੁੱਕ ਸਕਦੇ ਹੋ ਫੌਜ ਨੂੰ ਮੈਂ ਦਵਾਈ ਦਿੱਤੀ ਮੈਂ ਉਹ ਸਾਡਾ ਥੋੜਾ ਬੋਦਾ ਮਸ਼ਹਵਾਨ ਹੀ ਕਰਵਾ ਕਢਾ ਦੋ ਜਾਂ ਬਣਾ ਹੀ ਦਿਓ ਨਾ ਉਹ ਸੋਲੇ ਰੋੜ ਚੱਲਿਆ ਆਈ ਵੜ ਗਿਆ ਤੇ ਆਪਣੇ ਆਪ ਵੜ ਗਿਆ ਨਹੀਂ ਤਾਂ ਉਹ ਨਹੀਂ ਮੇਰੇ ਅੱਖੇ ਲੱਗੇ ਪਿੰਡ ਚ ਕਿੰਨੇ ਕੁ ਲੋਕ ਪਿੰਡ ਸਾਰਾ ਸਾਡੇ ਜੀ ਪਿੰਡ ਆ ਜੀ ਸਾਰੇ ਪਿੰਡ ਸਾਰੇ ਪਿੰਡ ਚ ਨਿਕਲੇ ਨਹੀਂ ਗਿਆ ਜੀ ਇਹ ਛਤਾਂ ਤੇ ਨੇ ਸਭ ਛਤਾਂ ਤੇ ਬੈਠੇ ਆ ਜੀ ਸਭ ਪਿੰਡ ਦੇ ਵਿੱਚ ਆ ਕੋਈ ਚਾਰ ਕੁ 10 ਘਰਾਂ ਚੋਂ ਕੁਝ ਚਾਰ ਜੀ ਆ ਗਏ ਨਹੀਂ ਤਾਂ ਬਾਕੀ ਸਾਰੇ ਪਿੰਡ ਸਾਡੇ ਨਿਗੇ ਨਿਗੇ ਬੱਚੇ ਆ ਰਾਤੀ ਅਸੀਂ ਯੋਰ ਲਾ ਰਹੇ ਇੱਕ ਪਬਜੀ ਸਾਹਿਬ ਨੂੰ ਜਵਾਨਾਂ ਨੂੰ ਵੀ ਸਾਡਾ ਦੁੱਧ ਹੀ ਪਿੰਡ ਕਲਾ ਦਿਓ ਤੇ ਚਲੋ ਹੋਰ ਵੀ ਬੱਚੇ ਆ ਨਿਗ ਨਿਗੇ ਤੇ ਸਾਡੇ ਦੁੱਧ ਹੀ ਬੱਚੇ ਪੀ ਲਣਗੇ ਨਹੀਂ ਉਹ ਮੰਨੇ ਸਾਡੇ ਅੱਖ ਨਹੀਂ ਲੱਗੇ ਹਾਰ ਕੇ ਫਿਰ ਇੱਥੇ ਆਹੇ ਕੱਚਾ ਦੁੱਧ ਕਿਹੜਾ ਹੁਣ ਬੰਦਿਆਂ ਨੇ ਉਹ ਆਪੋ ਜੀ ਕਰਕੇ ਤਾਂ ਪੀ ਕੇ ਤੇ ਚਲੋ ਮਕਾਉਣਾ ਇਹ ਤੇ ਸਾਡਾ ਮਸੇ ਉਹਨਾਂ ਦੀ ਕੋਈ ਰਾਸ਼ਨ ਪਾਣੀ ਆਇਆ ਕੋਈ ਰਾਸ਼ਨ ਪਾਣੀ ਨਹੀਂ ਸਾਡਾ ਕੋਈ ਉਦਾਂ ਹੀ ਆ ਜੀ ਤਤਾਂ ਦੇ ਉਦਾਂ ਹੀ ਆ ਕੋਈ ਰਾਸ਼ਨ ਪਾਣੀ ਨਿਕਲ ਆਇਆ ਉਹ ਮੰਤਰੀ ਸਾਹਿਬ ਕੋਈ ਹੋਰ ਨਹੀਂ ਕੁਝ ਕਰਦਾ ਤੇ ਆਪਣੇ ਜਨਤਾ ਨੂੰ ਜਹਾਜਾਂ ਦੇ ਘੜਾ ਦਿੰਦਾ ਜਹਾਜ ਤੇ ਘਲਾ ਸਕਦਾ ਵੀ ਇਹਨਾਂ ਦੇ ਪਿੰਡ-ਪਿੰਡ 'ਚ ਆਹ ਕੰਮ ਦਿਓ ਤੇ ਸਾਡੇ ਤੇ ਕਿਸੇ ਨੇ ਪੁੱਛੇ ਨਹੀਂ ਆਣ ਕੇ ਵੀ ਕਿਸੇ ਨੇ ਕਿ ਦੇਣਾ ਦੇਣ ਨਹੀਂ ਦੇਣਾ ਕੀ ਅਪੀਲ ਕਰਦੇ ਆਏ ਅਪੀਲ ਕਰਨੇ ਵੀ ਸਾਡੇ ਸਾਡੇ ਬੱਚੇ ਆ ਨਿਕਨਗੇ ਉਹਨਾਂ ਦਾ ਰਸਣ ਪਾਣੀ ਸਾਨੂੰ ਦਿੱਤਾ ਜਾਵੇ ਸਾਡੇ ਜਿਹੜੇ ਜਾਨੀ ਕਿ ਫਸੇ ਨਹੀਂ ਉਹਨਾਂ ਲਈ ਤੁਸੀਂ ਕਹਿੰਦੇ ਫਸੇ ਦਿੱਤੇ ਆ ਉਹਨਾਂ ਦੇ ਪਿੰਡਾਂ ਚ ਤਾਂ ਸਾਨੂੰ ਰਸਣ ਪਾਣੀ ਦਿੱਤਾ ਜਾਵੇ ਹੁਣ ਕੋਈ ਸਾਨੂੰ ਰਸਣ ਪਾਣੀ ਨਹੀਂ ਕੋਈ ਸਾਨੂੰ ਦੁੱਧ ਨਹੀਂ ਕੋਈ ਗੱਲ ਨਹੀਂ ਸਾਡੇ ਅਸੀਂ ਕਿੱਥੋਂ ਲਿਆ ਸਕਦੇ ਬੱਚੇ ਨਿਗਨੇਗੇ ਅਸੀਂ ਤੇ ਕੋਈ ਸਿਆਣਾ ਬੰਦਾ ਤੇ ਕੱਢ ਜਾਏਗਾ ਤੇ ਨਿਆਣੇ ਬੰਦੇ ਕਿੱਥੋਂ ਕੱਢਣਗੇ ਉਹ ਔਖੇ ਹੋ ਗਿਆ ਕੰਮ ਅਸਾ ਜਿਹੜੇ ਲੋਕ ਨੇ ਭੁੱਖੇ ਤੇ ਬੈਠੇ ਭੁੱਖੇ ਤੇ ਬੱਚੇ ਬੈਠੇ ਆ ਪਾਣੀ ਵੀ ਨਹੀਂ ਮਿਲਣਿਆ ਪੂਰਾ ਪਾਣੀ ਨਲਕੇ ਸਾਡੇ ਡੁੱਬੇ ਆ ਸਭ ਕੁ ਹੋਇਆ ਪਾਣੀ ਹੈ ਕਿਥੋਂ ਪੀ ਸਕਨੇ ਨਾ ਨਾ ਤੱਕ ਪਾਣੀ ਵੀ ਨਹੀਂ ਰਹੀ ਪਾਣੀ ਕੋਈ ਚੀਜ਼ ਕੋਈ ਚੀਜ਼ ਗਈ ਨਹੀਂ ਅੱਗੋ ਪਿੱਛੇ ਜਾਂਦੇ ਆ ਜੀ ਅਸੀਂ ਤੁਹਾਡਾ ਚਾਰਾ ਰੱਖਿਆ ਤੁਹਾਡੇ ਡਾਕਟਰ ਰੱਖੇ ਆ ਤੁਹਾਡੀਆਂ ਦਵਾਈਆਂ ਦਿਆਂਗੇ ਤੁਹਾਨੂੰ ਅਸੀਂ ਆਹ ਕਰਾਂਗੇ ਕੋਈ ਭੁੱਖ ਨਹੀਂ ਹੁਣ ਸਾਡੀਆਂ ਦਵਾਈਆਂ ਤੇ ਕੋ ਕੋ ਚਾਰੇ ਕਿੱਥੇ ਆ ਹੁਣ ਸਾਡੇ ਕਿੱਥੇ ਕਿਤੇ ਅਸੀਂ ਫਸ ਗਏ ਆ ਤੇ ਹੁਣ ਸਾਨੂੰ ਕੋਈ ਨਹੀਂ ਪੁੱਛਿਆ ਗਏ ਨੇ